ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ sikho gurbani podcast ਦੇ ਪਹਿਲੇ ਅਧਿਆਇ ਵਿੱਚ। ਇਹ ਪੋਡਕਾਸਟ ਇੱਕ ਕੋਸ਼ਿਸ਼ ਹੈ ਗੁਰਬਾਣੀ ਨੂੰ, ਇਤਿਹਾਸ ਨੂੰ ਅਤੇ ਸਿੱਖ ਰੂਹਾਨੀ ਨੂੰ ਸਮਝਣ ਦੀ। ਅੱਜ ਅਸੀਂ ਗੱਲ ਕਰਾਂਗੇ ਦਸਮ ਗ੍ਰੰਥ ਸਾਹਿਬ ਜੀ ਬਾਰੇ, ਜੋ ਸਿਰਫ ਕਾਵਿ ਨਹੀਂ ਸਗੋਂ ਇੱਕ ਆਤਮਿਕ ਜਾਗਰੂਕਤਾ ਹੈ। ਸੋ ਸਾਡੇ ਨਾਲ ਮੌਜੂਦ ਨੇ ਇੱਕ ਵਿਸ਼ੇਸ਼ ਮਹਿਮਾਨ ਭਾਈ ਸਾਹਿਬ ਭਾਈ ਗਿਆਨੀ ਸੁਖਜੀਤ ਸਿੰਘ ਜੀ ਤਰਮਾਲਾ, ਜੋ ਗੁਰਮਤਿ ਅਤੇ ਦਸਮ ਗ੍ਰੰਥ ਬਾਰੇ ਲੰਬਾ ਅਧਿਐਨ ਕਰ ਚੁੱਕੇ ਹਨ। ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੋਡਕਾਸਟ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਬਹੁਤ ਵੱਡੀ ਖੁਸ਼ੀ ਹੋਈ ਕਿ ਤੁਸੀਂ ਇਸ ਵਿਸ਼ੇ ਨੂੰ ਚੁਣਿਆ। ਦਸਮ ਗ੍ਰੰਥ ਸਿੱਖ ਪੰਥ ਦਾ ਇੱਕ ਅਮੋਲ ਰਤਨ ਹੈ।
ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ। ਸੋ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਸਾਡੀ ਸਾਧ ਸੰਗਤ ਨੂੰ ਇਹ ਦੱਸੋ ਜੀ ਕਿ ਦਸਮ ਗ੍ਰੰਥ ਆਖਰ ਹੈ ਕੀ ਅਤੇ ਇਸ ਦੀ ਰਚਨਾ ਕਿਵੇਂ ਹੋਈ?
ਦਸਮ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਰਚਿਆ ਗਿਆ ਇੱਕ ਮਹਾਨ ਗ੍ਰੰਥ ਹੈ। ਇਸ ਵਿੱਚ ਰੂਹਾਨੀ ਬਾਣੀ, ਨੈਤਿਕ ਕਵਿਤਾ, ਸੰਘਰਸ਼ ਦੀ ਝਨਕਾਰ ਤੇ ਮਨੁੱਖੀ ਮਨ ਦੀ ਸਮਝ ਨੂੰ ਰੂਪ ਦਿੱਤਾ ਗਿਆ ਹੈ। ਇਹ ਗ੍ਰੰਥ ਮੁੱਖ ਤੌਰ ਤੇ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਹਜੂਰ ਸਾਹਿਬ ਵਿਖੇ ਲਿਖਿਆ ਗਿਆ ਸੀ।
ਬਹੁਤ ਬਹੁਤ ਸ਼ੁਕਰੀਆ ਭਾਈ ਸਾਹਿਬ ਜੀ। ਭਾਈ ਸਾਹਿਬ ਜੀ, ਸਾਡਾ ਅਗਲਾ ਸਵਾਲ ਇਹ ਹੈ ਕਿ ਇਸ ਗ੍ਰੰਥ ਵਿੱਚ ਕਈ ਰਚਨਾਵਾਂ ਹਨ, ਜਾਪ ਸਾਹਿਬ, ਚੰਡੀ ਦੀ ਵਾਰ, ਚਰਿੱਤਰੋਪਖਿਆਨ ਆਦਿ। ਸਾਨੂੰ ਇਹ ਦੱਸ ਸਕਦੇ ਹੋ ਕਿ ਇਹਨਾਂ ਅੰਦਰ ਕੀ ਅਰਥ ਛੁਪੇ ਹੋਏ ਹਨ?
ਹਾਂਜੀ, ਤੁਸੀਂ ਗੱਲ ਕੀਤੀ ਹੈ ਜਾਪ ਸਾਹਿਬ ਦੀ। ਇੱਕ ਅਦਿੱਤੀ ਰਚਨਾ ਹੈ ਜੋ ਸਾਰੇ ਤੱਤਾਂ ਤੋਂ ਪਰੇ ਇੱਕ ਨਿਰੰਕਾਰ ਦੀ ਸਿਫਤ ਕਰਦੀ ਹੈ। ਚੰਡੀ ਦੀ ਵਾਰ, ਚੰਡੀ ਦੀ ਵਾਰ ਗੱਲ ਕਰੋ ਕਿ ਸਿਰਫ ਇੱਕ ਲੜਾਈ ਦੀ ਕਵਿਤਾ ਨਹੀਂ ਹੈ, ਸਗੋਂ ਅੰਦਰਲੇ ਵਿਕਾਰਾਂ ਦੇ ਨਾਲ ਜੰਗ ਦਾ ਸੰਕੇਤ ਕਰਦੀ ਹੈ। ਤੁਸੀਂ ਗੱਲ ਕੀਤੀ ਹੈ ਕਿ ਚਰਿੱਤਰੋਪਖਿਆਨ ਦੀ। ਚਰਿੱਤਰੋਪਖਿਆਨ ਮਨੁੱਖੀ ਚੇਤਨਾ ਦੇ ਕਈ ਪੱਖਾਂ ਨੂੰ ਬਿਆਨ ਕਰਦੀ ਹੈ, ਜਿਸ ਰਾਹੀਂ ਗੁਰੂ ਜੀ ਅਸਲ ਗਿਆਨ ਤੇ ਵਿਚਾਰ ਸ਼ਕਤੀ ਪੈਦਾ ਕਰਦੇ ਹਨ।
ਠੀਕ ਹੈ ਭਾਈ ਸਾਹਿਬ। ਭਾਈ ਸਾਹਿਬ, ਅਗਲਾ ਸਵਾਲ ਇਹ ਹੈ ਕਿ ਬਹੁਤ ਵਾਰ ਦਸਮ ਗ੍ਰੰਥ ਤੇ ਸਵਾਲ ਉਠਾਏ ਜਾਂਦੇ ਹਨ ਕਿ ਇਹ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨਹੀਂ ਹੈ। ਤੁਹਾਡੇ ਇਸ ਬਾਰੇ ਕੀ ਓਪੀਨੀਅਨ ਹਨ?
ਹਾਂਜੀ, ਤੁਹਾਡਾ ਬਹੁਤ ਵਧੀਆ ਸਵਾਲ ਕਿ ਇਤਿਹਾਸਕ, ਦਸਤਾਵੇਜ਼ੀ ਤੇ ਸੰਪਾਦਕੀ ਤਰੀਕੇ ਦੇ ਨਾਲ ਇਹ ਸਾਬਤ ਕੀਤਾ ਗਿਆ ਹੈ ਕਿ ਦਸਮ ਗ੍ਰੰਥ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਹੈ। ਭਾਈ ਨੰਦ ਲਾਲ ਜੀ ਦੀ ਬਾਣੀ, ਰਹਿਤਨਾਮੇ ਤੇ ਬੀੜਾਂ ਇਹ ਗੱਲ ਸਪਸ਼ਟ ਕਰਦੀਆਂ ਨੇ। ਵਿਵਾਦ ਅਕਸਰ ਜਿਹੜੇ ਕਰਦੇ ਨੇ ਉਹ ਅਧੂਰੇ ਗਿਆਨ ਤੋਂ ਜਾਂ ਉਲਝਣੀ ਮਕਸਦਾਂ ਦੇ ਨਾਲ ਉਠਾਏ ਜਾਂਦੇ।
ਭਾਈ ਸਾਹਿਬ, ਮੇਰੇ ਮਨ 'ਚ ਸਵਾਲ ਆ ਰਿਹਾ ਸੀ ਕਿ ਅੱਜ ਦੇ ਨੌਜਵਾਨ ਰੀਲਜ਼ ਅਤੇ ਹੋਰ ਕਈ ਪ੍ਰਕਾਰ ਦੇ ਡਿਸਟਰੈਕਸ਼ਨ ਵਿੱਚ ਫਸੇ ਹੋਏ ਹਨ, ਉਹਨਾਂ ਲਈ ਦਸਮ ਗ੍ਰੰਥ ਕੀ ਅਹਿਮੀਅਤ ਹੈ ਅਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਤੁਸੀਂ ਆਪਣੇ ਵਿਚਾਰ ਸਾਨੂੰ ਦੱਸ ਸਾਂਝੇ ਕਰਨਾ ਚਾਹੋਗੇ ਸਾਡੇ ਨਾਲ?
ਦਸਮ ਗ੍ਰੰਥ ਇੱਕ ਐਸਾ ਆਦਰਸ਼ ਹੈ ਜੋ ਨੌਜਵਾਨਾਂ ਨੂੰ ਸੰਤ ਤੇ ਸਿਪਾਹੀ ਬਣਾਉਂਦਾ ਹੈ।
ਜਾਪ ਸਾਹਿਬ ਮਨ ਨੂੰ ਸ਼ਾਂਤੀ ਦਿੰਦਾ ਹੈ ਤੇ ਚੰਡੀ ਦੀ ਵਾਰ ਜਜ਼ਬਾ ਦਿੰਦੀ ਹੈ। ਅਸਲ ਮੁਕਾਬਲਾ ਆਪਣੇ ਅੰਦਰਲੇ ਕਾਮ, ਕ੍ਰੋਧ, ਲੋਭ ਦੇ ਨਾਲ ਹੁੰਦਾ ਹੈ ਤੇ ਦਸਮ ਗ੍ਰੰਥ ਇਹੀ ਸਿਖਾਉਂਦਾ ਹੈ।
ਭਾਈ ਸੁਖਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਬਹੁਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਤੁਸੀਂ ਆਖਿਰ ਵਿੱਚ ਸਾਡੀ ਸੰਗਤ ਨੂੰ ਕੁਝ ਸੰਦੇਸ਼ ਦੇਣਾ ਚਾਹੋ ਤਾਂ ਤੁਸੀਂ ਦੇ ਸਕਦੇ ਹੋ।
ਸੋ ਮੈਂ ਇਹੀ ਬੇਨਤੀ ਕਰਾਂਗਾ ਅੱਜ ਦੇ ਨੌਜਵਾਨਾਂ ਨੂੰ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸ੍ਰੀ ਦਸਮ ਗ੍ਰੰਥ ਦੀ ਬਾਣੀ ਜ਼ਰੂਰ ਪੜ੍ਹੋ ਤੇ ਅੰਮ੍ਰਿਤਧਾਰੀ ਹੋਵੋ ਤੇ ਨਸ਼ਿਆਂ ਨੂੰ ਛੱਡੋ।
ਸੋ ਸੰਗਤ ਨੂੰ ਬੇਨਤੀ ਹੈ, ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਵੀਡੀਓ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ, ਤਾਂ ਜੋ ਅੱਗੇ ਤੋਂ ਅਸੀਂ ਹੋਰ ਇਸ ਪ੍ਰਕਾਰ ਦੀ ਵੀਡੀਓ ਲੈ ਕੇ ਆਉਂਦੇ ਰਹੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।